ਹੈਲੋ।
ਹਾਂ ਭੂਆ।
ਹਾਂ, ਗੱਲ ਚੰਗੀ ਨਹੀਂ ਰਾਜੇ ਪੁੱਤ।
ਭੂਆ, ਅਸੀਂ ਕਿਉਂ ਰੋਈ ਜਾਣ ਡਈ, ਸੁੱਖ ਆ?
ਤੁਸੀਂ ਮੇਰੇ ਤੋਂ ਓਹਲੇ ਰੱਖਦੇ ਜੇ, ਇਹ ਕਿਤੇ ਓਹਲੇ ਰੱਖਣ ਵਾਲੀਆਂ ਗੱਲਾਂ ਵਾ?
ਓਏ ਹੋਇਆ ਕੀ ਆ?
ਵੀ ਤਾਈ ਸੀਮਾ ਪੂਰੀ ਹੋ ਗਈ ਆ।
ਤਾਈ ਸੀਮਾ? ਤਾਈ ਸੀਮਾ ਪੂਰੀ ਹੋ ਗਈ? ਉਹ ਤੇ ਚੰਗੀ ਭਲੀ ਤੁਰੀ ਫਿਰਨ ਡਈ, ਅੱਜ ਸਵੇਰੇ ਮੈਨੂੰ ਮਿਲੀ ਹਲੇ। ਤੈਨੂੰ ਕਿਹਨੇ ਕਿਹਾ, ਕਿੱਥੋਂ ਪਤਾ ਲੱਗਾ ਤੈਨੂੰ?
ਪਤਾ ਕਿੱਥੋਂ ਲੱਗਣਾ ਵਾ? ਸਵੇਰੇ ਤੇਰਾ ਫੁੱਫੜ ਫੋਨ ਤੇ ਗੱਲ ਕਰਨ ਡਿਆ ਸੀ ਕਿਸੇ ਨਾਲ, ਹੈਂ, ਫੋਨ ਉਹਨੇ ਸਪੀਕਰ ਤੇ ਲਾਇਆ ਸੀ, ਉਹਨੂੰ ਵਾਦੀ ਆ ਸਪੀਕਰ ਤੇ ਫੋਨ ਲਾ ਕੇ ਸੁਣਨ ਦੀ। ਉਹਨੂੰ ਨਹੀਂ ਪਤਾ ਮੈਂ ਮਗਰ ਖਲੋਤੀ ਸੀ ਬੂਹੇ 'ਚ, ਤੇ ਉਹ ਅੱਗੋਂ ਆਖੇ ਤੇਰੇ ਫੁੱਫੜ ਨੂੰ, ਇੱਕ ਦਬਾਓ, ਦੋ ਦਬਾਓ, ਤਿੰਨ ਦਬਾਓ, ਤੇ ਹਾਰ ਕੇ ਪੁੱਤ ਉਹਨਾਂ ਨੇ ਆਖ ਹੀ ਦਿੱਤਾ ਵੀ ਆਂਟੀ ਸੀਮਾ ਪੂਰੀ ਹੋ ਗਈ ਆ।
एक दबाएं।
ਸੀਮਾ ਪੂਰੀ ਹੋ ਚੁੱਕੀ ਹੈ।
आपके प्रयासों की अधिकतम सीमा पूरी हो चुकी है। आपके प्रयासों के लिए धन्यवाद।